ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਨੂੰ ਲੈ ਕੇ ਕਈ ਸਵਾਲ ਉਠਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਨਗਣਨਾ ਦੇ ਵਿੱਚੋਂ ਵੀ ਜਿਹੜਾ ਨਾਂ ਪੰਜਾਬ ਦਾ ਉਹ ਕੱਢਿਆ ਜਾਵੇ।
ਤਿੰਨ ਝਾਕੀਆਂ ਭੇਜੀਆਂ ਸੀਗੀਆਂ, ਇੱਕ ਤਾਂ ਸਾਡੇ ਪੰਜਾਬ ਦੀ ਵਿਰਾਸਤ ਸੀਗੀ, ਇੱਕ ਸਾਡੇ ਪੰਜਾਬ ਦੀ ਮਾਈ ਭਾਗੋ ਦਾ ਵੀ ਜ਼ਿਕਰ ਸੀਗਾ ਵਿੱਚ ਇੱਕ ਇਤਿਹਾਸਕ ਤੱਤ ਸੀਗੇ ਜਿਹੜਾ ਕਿ ਭਗਤ ਸਿੰਘ, ਊਧਮ ਸਿੰਘ ਵਰਗਿਆਂ ਦੇ ਝਾਕੀਆਂ ਸੀਗੀਆਂ, ਸ਼ਹੀਦੀਆਂ ਝਾਕੀਆਂ ਸੀਗੀਆਂ।
ਜੀ,
ਉਹ ਝਾਕੀਆਂ ਦੇ ਨੂੰ ਰੱਦ ਕਰਤਾ ਕੇਂਦਰ ਸਰਕਾਰ। ਪੰਜਾਬ ਦੀ ਝਾਕੀ ਨਜ਼ਰ ਨਹੀਂ ਆਏਗੀ ਤੁਹਾਨੂੰ ਹੁਣ ਦਿੱਲੀ ਦੇ 26 ਜਨਵਰੀ ਦੇ ਪਰੇਡ ਵਿੱਚ। ਤੇ ਭਾਜਪਾ ਨੇ 15 ਅਗਸਤ ਤੇ 26 ਜਨਵਰੀ ਦਾ ਭਗਵਾਕਰਨ ਕਰਤਾ, RSS ਬਣਾ ਆ ਗਿਆ। ਸਾਡੀਆਂ ਝਾਕੀਆਂ ਨੂੰ ਰੱਦ ਨਹੀਂ ਕੀਤਾ, ਅਸਲ 'ਚ ਇਹਨਾਂ ਨੇ ਪੰਜਾਬ ਦੀ ਵਿਰਾਸਤ ਨੂੰ ਰੱਦ ਕੀਤਾ।
26 ਜਨਵਰੀ ਨੂੰ ਜੋ ਪੰਜਾਬ ਦੀਆਂ ਝਾਕੀਆਂ ਨਿਕਲੀਆਂ ਸਨ 26 ਜਨਵਰੀ ਦੇ, ਉਸ ਨੂੰ ਲੈ ਕੇ ਪ੍ਰਧਾਨ ਮੰਤਰੀ Narendra Modi ਦੇ ਵੱਲੋਂ ਉਸ ਨੂੰ ਰੋਕਿਆ ਗਿਆ, ਜਿਸ ਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਨੂੰ ਲੈ ਕੇ ਕਈ ਸਵਾਲ ਉਠਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਨਗਣਨਾ ਦੇ ਵਿੱਚੋਂ ਵੀ ਜਿਹੜਾ ਨਾਂ ਪੰਜਾਬ ਦਾ ਉਹ ਕੱਢਿਆ ਜਾ ਰਿਹਾ।
ਹਾਂ, ਕਹਿੰਦੇ ਕੱਢਿਆ ਜਾ ਸਕਦਾ ਮਤਲਬ ਕਿ ਭਗਵੰਤ ਮਾਨ ਨੇ ਕੱਲ੍ਹ ਅਸਲ 'ਚ ਨਾ ਇਹਨਾਂ ਨੇ ਤਿੰਨ ਝਾਕੀਆਂ ਭੇਜੀਆਂ ਸੀਗੀਆਂ ਜੀ, ਤਿੰਨ ਝਾਕੀਆਂ ਭੇਜੀਆਂ ਸੀਗੀਆਂ।
ਜੀ, ਜੀ,
ਇੱਕ ਤਾਂ ਸਾਡੇ ਪੰਜਾਬ ਦੀ ਵਿਰਾਸਤ ਸੀਗੀ, ਇੱਕ ਸਾਡੇ ਪੰਜਾਬ ਦੀ ਮਾਈ ਭਾਗੋ ਦਾ ਵੀ ਜ਼ਿਕਰ ਸੀਗਾ ਵਿੱਚ, ਇੱਕ ਇਤਿਹਾਸਕ ਤੱਤ ਸੀਗੇ ਜਿਹੜਾ ਕਿ ਭਗਤ ਸਿੰਘ, ਊਧਮ ਸਿੰਘ ਵਰਗਿਆਂ ਦੇ ਝਾਕੀਆਂ ਸੀਗੀਆਂ, ਸ਼ਹੀਦੀਆਂ ਝਾਕੀਆਂ ਸੀਗੀਆਂ।
ਜੀ,
ਉਹ ਝਾਕੀਆਂ ਦੇ ਨੂੰ ਰੱਦ ਕਰਤਾ ਕੇਂਦਰ ਸਰਕਾਰ ਨੇ।
ਜੀ।
ਪੰਜਾਬ ਦੀ ਝਾਕੀ ਨਜ਼ਰ ਨਹੀਂ ਆਏਗੀ ਤੁਹਾਨੂੰ ਹੁਣ ਦਿੱਲੀ ਦੇ 26 ਜਨਵਰੀ ਦੇ ਪਰੇਡ ਵਿੱਚ।
ਜੀ।
ਭਗਵੰਤ ਮਾਨ ਨੇ ਕੱਲ੍ਹ ਬੜੇ ਅਗਰੈਸਿਵ ਹੋ ਕੇ ਦੋਸ਼ ਲਾਏ ਨੇ, ਕਹਿੰਦੇ ਭਾਜਪਾ ਨੇ 15 ਅਗਸਤ ਤੇ 26 ਜਨਵਰੀ ਦਾ ਭਗਵਾਕਰਨ ਕਰਤਾ,
ਜੀ,
RSS ਬਣਾ ਆ ਗਿਆ ਉੱਥੇ। ਪੰਜਾਬ ਤੇ ਵੱਡਾ ਇਤਿਹਾਸ ਹੋਰ ਕਿਹਦਾ ਹੋ ਸਕਦਾ ਹੈ? ਪੰਜਾਬ ਦਾ ਅਮੀਰ ਵਿਰਸੇ ਨੂੰ ਤੁਸੀਂ ਕਿਵੇਂ ਗੁੰਮ ਕਰ ਸਕਦੇ ਹੋ? ਇੱਕ ਚੀਜ਼ ਰਹੀ, ਕਹਿੰਦੇ ਸਾਡੇ ਰਾਸ਼ਟਰੀ ਗੀਤ ਵਿੱਚ ਇੱਕ ਚੀਜ਼ ਰਹਿ ਗਈ ਬਸ, ਪੰਜਾਬ ਸਿੰਧ ਗੁਜਰਾਤ ਮਰਾਠਾ। ਜਿਹੜਾ ਪੰਜਾਬ ਆਉਂਦਾ ਨਾ ਸ਼ੁਰੂ 'ਚ, ਉਹ ਕੱਢਣਾ ਚਾਹੁੰਦੇ ਆ ਹੁਣ ਇਹ ਪੰਜਾਬ ਵੀ ਕੱਢ ਦੇਣਗੇ ਵਿੱਚੋਂ, ਸਾਡੇ ਜਨਗਣ ਮਨ ਵਿੱਚੋਂ ਉਹ ਵੀ ਚਲਾ ਜਾਏਗਾ। ਇਹਨਾਂ ਨੇ ਸਾਡੀਆਂ ਝਾਕੀਆਂ ਨੂੰ ਰੱਦ ਨਹੀਂ ਕੀਤਾ, ਅਸਲ 'ਚ ਇਹਨਾਂ ਨੇ ਪੰਜਾਬ ਦੀ ਵਿਰਾਸਤ ਨੂੰ ਰੱਦ ਕੀਤਾ।
ਜੀ।
ਪਹਿਲਾਂ ਵੀ ਐਂ ਕੀਤਾ ਉਹਨਾਂ ਨੇ, ਕੀ ਇਹ ਪੰਜਾਬ ਦੇ ਵਿੱਚ ਆ ਕੇ ਕਿਹੜਾ ਮੂੰਹ ਲੈ ਕੇ ਵੋਟਾਂ ਮੰਗਣਗੇ ਜਾ ਕੇ? ਕੌਣ ਆਏਗਾ ਪੰਜਾਬ 'ਚ ਵੋਟਾਂ ਮੰਗਣ ਵਾਸਤੇ? ਅੱਛਾ, ਮਨਜਿੰਦਰ ਸਿਰਸਾ
ਜੀ,
BJP ਦਾ ਗੁਰਗਾ ਨਾ, BJP ਦਾ ਆਗੂ। ਤੇ ਉਹ BJP ਦਾ ਆਗੂ ਕਹਿੰਦਾ ਹੈ ਕਿ ਜੀ ਉਹ ਝਾਕੀਆਂ ਰੱਦ ਕਰਨ ਦਾ ਗਲਤ ਤਰੀਕਾ ਪੇਸ਼ ਨਾ ਕਰੋ ਮਾਨ ਸਾਹਿਬ। ਝਾਕੀਆਂ ਰੱਦ ਕਰਨ ਦਾ ਕਾਰਨ ਟੈਕਨੀਕਲਟੀ ਹੈ ਤੁਹਾਡੀ, ਟੈਕਨੀਕਲ ਗਲਤੀਆਂ ਨੇ ਉਹਦੇ ਵਿੱਚ। ਕਮਾਲ ਦੀ ਗੱਲ ਆ ਸਿਰਸਾ ਸਾਹਿਬ, ਟੈਕਨੀਕਲ ਗਲਤੀਆਂ ਨੇ ਉਹਦੇ ਵਿੱਚ ਹੈ। ਤੁਸੀਂ ਉੱਥੇ ਚਿੱਠੀ ਦੇ ਦਿੰਦੇ ਵੀ ਜੀ ਇਹਦੇ ਵਿੱਚ ਇਹ ਟੈਕਨੀਕਲ ਗਲਤੀਆਂ ਨੇ, ਇਹਨਾਂ ਨੂੰ ਠੀਕ ਕਰਕੇ ਦਰੁਸਤ ਕਰਕੇ ਭੇਜੋ, ਇਹ ਹੁੰਦਾ ਨਾ ਜੀ। ਪਰ ਤੁਸੀਂ ਤਾਂ ਰੱਦ ਹੀ ਕਰਤਾ, ਲੈਟਰ ਹੀ ਕੱਢਤਾ ਕਿ ਨਹੀਂ ਪੰਜਾਬ ਦੇ ਝਾਕੀਆਂ ਨਹੀਂ ਦਿਖਾਵਾਂਗੇ ਅਸੀਂ। Bhagwant Mann ਕਹਿੰਦਾ ਹੈ 80% ਝਾਕੀਆਂ ਉਹਨਾਂ ਰਾਜਾਂ ਦੀਆਂ ਨੇ ਜਿਨ੍ਹਾਂ ਰਾਜਾਂ ਦੇ ਵਿੱਚ ਭਾਜਪਾ ਦੀ ਸਰਕਾਰ ਹੈ। 80% ਕਹਿੰਦਾ ਭਾਜਪਾ ਕਰਨ ਹੋ ਗਿਆ ਸਾਰੀਆਂ ਝਾਕੀਆਂ ਦਾ, ਭਾਜਪਾ ਕਰਨ।
ਉਹ 'ਚ ਕੁਛ ਮਰਜ਼ੀ ਦਿਖਾਈ ਜਾਣ ਜੀ,
ਉਹ ਜੋ ਮਰਜ਼ੀ ਦਿਖਾਉਣ, ਕੋਈ ਟੈਕਨੀਕਲਟੀ ਨਹੀਂ, ਕੋਈ ਟੈਕਨੀਕਲਟੀ ਨਹੀਂ ਸੁਖਬੀਰ ਜੀ।
ਜੀ,
ਕੋਈ ਤਕਨੀਕੀ ਗੱਲ ਨਹੀਂ ਉੱਥੇ ਹੈਗੀ। ਤਾਂ ਕਹਿੰਦੇ ਹੁਣ ਦੂਜੇ ਪਾਸੇ ਸਾਡੇ Sunil Jakhar ਜੀ ਬੋਲੇ ਆ, ਕਾਂਗਰਸ ਸੌਰੀ ਕਾਂਗਰਸ ਦਾ ਆ ਗਿਆ ਪ੍ਰਧਾਨ, BJP ਦੇ ਪ੍ਰਧਾਨ ਨੇ ਪੰਜਾਬ ਦੇ, ਉਹ ਕਹਿੰਦੇ ਆ ਜੀ ਗਲਤ ਕੀਤਾ, ਝਾਕੀਆਂ ਰੱਦ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ। ਚਲੋ ਸ਼ੁਕਰ ਹੈ ਮਾੜਾ ਮੋਟਾ ਪੰਜਾਬ ਤੇ ਬੈਠਾ ਬੰਦਾ, ਭਾਵੇਂ ਭਾਜਪਾ ਚ ਲੈ ਗਿਆ, ਪਰ ਚਲੋ ਫਿਰ ਵੀ ਪੰਜਾਬ ਦੀ ਗੱਲ ਤਾਂ ਕਰ ਗਿਆ ਉਹ Sunil Jakhar. ਤੇ ਇਸ ਸੰਦਰਭ ਵਿੱਚ ਅਕਾਲੀ ਦਲ ਤੇ ਕਾਂਗਰਸ ਨੇ ਵੀ ਕਿਹਾ ਵੀ ਗਲਤੀ ਕੀਤੀ ਆ ਇਹਨਾਂ ਨੇ। ਵੈਸੇ ਪੰਜਾਬ ਸਰਕਾਰ ਤੇ ਵੀ ਸਵਾਲ ਉੱਠੇ ਆ, ਕਿ ਪੰਜਾਬ ਸਰਕਾਰ ਤੇ ਸਵਾਲ ਤਾਂ ਉਠਾਉਣੇ ਬਣਦੇ ਆ ਅਕਾਲੀ ਦਲ ਦੇ ਤੇ ਕਾਂਗਰਸ ਦੇ ਕਿਉਂਕਿ ਉਹਦਾ ਵਿਰੋਧੀ ਆ ਨਾ ਜੀ, ਉਹਨਾਂ ਦਾ ਸਿਆਸੀ ਵਿਰੋਧੀ ਆ, ਸਿਆਸੀ ਵਿਰੋਧੀ ਦੇ ਵਿਰੁੱਧ ਤੱਕ ਇਲਜ਼ਾਮ ਲੱਗਦੇ ਆ।
ਜੀ,
ਪਰ ਉਹਨਾਂ ਨਾਲ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਨੇ ਝਾਕੀਆਂ ਪੰਜਾਬ ਦੀਆਂ ਰੱਦ ਕਰਕੇ ਗਲਤ ਕੀਤਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।